ਮੋਗਾ ਜ਼ਿਲ੍ਹੇ ਦੇ ਪਿੰਡ ਇੰਦਰਗੜ੍ਹ ਦੇ ਰਹਿਣ ਵਾਲੇ ਨੌਜਵਾਨ ਅਵਿਜੋਤ ਸਿੰਘ ਸਿੱਧੂ ਨੇ ਆਸਟ੍ਰੇਲੀਆ ਦੇ ਵਿੱਚ ਮੱਲਾਂ ਮਾਰੀਆਂ ਨੇ, ਜਿੱਥੇ ਕਿ ਦੂਸਰੀ ਵਾਰ ਫੁੱਟਬਾਲ ਟੀਮ ਦਾ ਕਪਤਾਨ ਬਣਿਆ ਹੈ। ਦੱਸਦੇ ਕਿ ਪਿਛਲੇ 8 ਸਾਲਾਂ ਤੋਂ ਫੁੱਟਬਾਲ ਖੇਡਦਾ ਆ ਰਿਹਾ ਸੀ ਤੇ ਹੁਣ ਆਸਟ੍ਰੇਲੀਆ ਦੇ ਵਿੱਚ ਉਹ ਦੂਸਰੀ ਵਾਰ ਫੁੱਟਬਾਲ ਟੀਮ ਦਾ ਕਪਤਾਨ ਬਣਿਆ, ਜਿੱਥੇ ਕਿ ਉਸਨੇ ਆਸਟ੍ਰੇਲੀਆ ਦੇ ਵਿੱਚ ਆਪਣੇ ਦੇਸ਼ ਦਾ, ਆਪਣੇ ਇਲਾਕੇ ਦਾ, ਪੰਜਾਬ ਦਾ ਨਾਮ ਚਮਕਾਇਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਅਵਿਜੋਤ ਦੇ ਪਿਤਾ ਗੁਰਮੀਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਅਵਿਜੋਤ ਜੋ ਕਿ 3 ਮਹੀਨਿਆਂ ਦਾ ਸੀ ਜਦੋਂ ਉਹ ਲੈ ਕੇ ਉਸ ਨੂੰ ਜਾਂਦੇ ਨੇ, ਲੈ ਕੇ ਆਏ ਸੀ ਤੇ 8 ਸਾਲ ਤੱਕ ਉਹ ਪਹਿਲਾਂ ਪਿੰਡ ਰਿਹਾ ਤੇ ਫਿਰ ਆਸਟ੍ਰੇਲੀਆ ਚਲੇ ਗਏ ਸੀ ਤੇ ਆਸਟ੍ਰੇਲੀਆ ਦੇ ਵਿੱਚ ਫੁੱਟਬਾਲ ਖੇਡਣੀ ਅਵਿਜੋਤ ਨੇ ਸ਼ੁਰੂ ਕੀਤੀ, ਜਿੱਥੇ ਕਿ ਪਿਛਲੇ 8 ਸਾਲ ਤੋਂ ਲਗਾਤਾਰ ਫੁੱਟਬਾਲ ਦੀ ਟੀਮ ਦੇ ਵਿੱਚ ਖੇਡਦਾ ਆ ਰਿਹਾ ਤੇ ਅੱਜ 16 ਸਾਲ ਦਾ ਹੈ ਤੇ ਦੂਸਰੀ ਵਾਰ ਉਸ ਨੂੰ ਫੁੱਟਬਾਲ ਟੀਮ ਦਾ ਕਪਤਾਨ ਬਣਾਇਆ ਗਿਆ। ਇਹ ਇੱਕੋ ਕਲੱਬ ਦੇ ਨਾਲ ਖੇਡ ਰਿਹਾ ਹੈ ਜੋ ਕਿ ਪਿਛਲੇ 71 ਸਾਲਾਂ ਤੋਂ ਕਲੱਬ ਬਣਿਆ ਹੋਇਆ ਤੇ ਉਸੇ ਹੀ ਕਲੱਬ ਟੀਮ ਦੇ ਵਿੱਚ ਅੱਜ ਫੁੱਟਬਾਲ ਦੀ ਟੀਮ ਦਾ ਕਪਤਾਨ ਬਣਿਆ। ਉਧਰ ਇਸ ਮੌਕੇ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬੜੇ ਮਾਣ ਮਹਿਸੂਸ ਹੋ ਰਿਹਾ ਹੈ ਕਿ ਉਹਨਾਂ ਦੇ ਪਿੰਡ ਦਾ ਇੱਕ ਮੁੰਡਾ, ਇੱਕ ਨੌਜਵਾਨ ਜਿਸਨੇ ਕਿ ਆਸਟ੍ਰੇਲੀਆ ਦੇ ਵਿੱਚ ਦੇਸ਼ ਦੇ ਨਾਲ-ਨਾਲ ਉਹਨਾਂ ਦੇ ਪਿੰਡ ਦਾ ਵੀ ਨਾਮ ਰੋਸ਼ਨ ਕੀਤਾ ਹੈ ਤੇ ਫੁੱਟਬਾਲ ਟੀਮ ਦੇ ਵਿੱਚ ਦੂਸਰੀ ਵਾਰ ਕਪਤਾਨ ਬਣਿਆ। ਇਸ ਦੌਰਾਨ ਸਾਰੇ ਪਿੰਡ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਹਰ ਕੋਈ ਅਵਿਜੋਤ ਦੇ ਪਰਿਵਾਰ ਨੂੰ ਵਧਾਈਆਂ ਦੇ ਰਿਹਾ ਹੈ ਤੇ ਅਵਿਜੋਤ ਨੂੰ ਅਸੀਸਾਂ ਦੇ ਰਿਹਾ ਹੈ।
ਮੇਰਾ ਨਾਮ ਸਰਦਾਰ ਮਨਜਿੰਦਰ ਸਿੰਘ, ਮੈਂ ਇੰਦਗੜ੍ਹ ਦਾ ਸਰਪੰਚ ਹਾਂ ਸਰ। ਸਾਨੂੰ ਬਹੁਤ ਮਾਣ ਤੇ ਖੁਸ਼ੀ ਵਾਲੀ ਗੱਲ ਆ, ਇਹ ਸਾਡਾ ਸਿੱਧੂ ਪਰਿਵਾਰ ਨੰਬਰਦਾਰਾਂ ਦਾ ਪਰਿਵਾਰ ਹੈ ਪਿੰਡ ਦੇ ਵਿੱਚ। ਇਹਨਾਂ ਦਾ ਬੱਚਾ ਅਵਿਜੋਤ ਸਿੰਘ ਜੋ ਆਸਟ੍ਰੇਲੀਆ ਦੇ ਵਿੱਚ ਫੁੱਟਬਾਲ ਦੀ ਟੀਮ ਲਗਾਤਾਰ ਪਿਛਲੇ 4 ਸਾਲ ਤੋਂ ਕਪਤਾਨ ਹੈ। ਸਭ ਤੋਂ ਵੱਡੀ ਗੱਲ ਆ ਵੀ ਇਹ ਬੰਦਾ ਸਾਬਤ ਸੂਰਤ ਗੁਰਸਿੱਖ ਆ ਪੂਰੀ ਟੀਮ ਦੇ ਵਿੱਚ ਔਰ ਪੂਰੀ ਟੀਮ ਦੀ ਇਹ ਕਮਾਨ ਸੰਭਾਲ ਰਿਹਾ। ਔਰ ਛੋਟੇ ਹੁੰਦਿਆਂ ਇਹਨਾਂ ਦੇ ਵੱਡੇ ਤਾਇਆ ਜੀ ਨੇ ਸਾਡੇ ਕੋਲ ਇਹ ਪਲਿਆ, ਜਨਮ ਇਹਨਾਂ ਦਾ ਉੱਥੋਂ ਸੀ। ਪਿਛਲੇ 10-12 ਸਾਲ ਤੋਂ ਇਹ ਆਸਟ੍ਰੇਲੀਆ ਵਿੱਚ ਰਹਿ ਰਿਹਾ ਔਰ ਉੱਥੋਂ ਦੀ ਪ੍ਰਤੀਨਿਧੀ ਕਰ ਰਿਹਾ ਸਾਡੇ ਪੰਜਾਬ ਲਈ, ਸਾਡੇ ਨਗਰ ਲਈ। ਬਹੁਤ ਮਾਣ ਵਾਲੀ ਗੱਲ ਆ ਵੀ ਸਾਡੇ ਨਗਰ ਦਾ ਨਾਂ ਰੋਸ਼ਨ ਕਰ ਰਿਹਾ ਜੀ। ਜਿਹੜਾ ਪਰਿਵਾਰ ਆ ਬੜਾ ਮਿਲਣਸਾਰ ਆ ਤੇ ਉਹ ਬੱਚੇ ਦਾ ਵੀ ਇਸ ਧਰਤੀ ਨਾਲ ਬਹੁਤ ਪਿਆਰ ਸੀ। ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ ਉਹ ਗੁਰੂ ਘਰ ਦੀ ਬਹੁਤ ਸੇਵਾ ਕਰਦੇ ਸੀ ਔਰ ਸਾਨੂੰ ਬੜੀ ਖੁਸ਼ੀ ਹੋਈ ਆ ਵੀ ਜਿਹਨੇ ਆਪਣੇ ਵਿਦੇਸ਼ਾਂ 'ਚ ਵੀ ਜਾ ਕੇ ਆਪਣੇ ਸਿੱਖੀ ਸਰੂਪ ਨੂੰ ਸੰਭਾਲਿਆ ਔਰ ਆਪਣੀ ਵਤਨ ਨੂੰ, ਆਪਣੀ ਧਰਤੀ ਨੂੰ ਯਾਦ ਰੱਖਿਆ ਜੀ। ਦੇਖੋ ਜੀ, ਪੰਜਾਬ ਸਰਕਾਰ ਨੇ ਪਿਛਲੇ 3-4 ਸਾਲਾਂ ਦੇ ਵਿੱਚ ਉਹ ਖੇਡਾਂ ਦੇ ਵਾਸਤੇ ਬਹੁਤ ਉਤਸ਼ਾਹ ਕੀਤਾ ਔਰ ਬਹੁਤ ਬੰਦਿਆਂ ਦੀ ਵਤਨ ਵਾਪਸੀ ਹੋਈ ਆ। ਹੌਲੀ ਹੌਲੀ ਲੋਕਾਂ ਨੂੰ ਆਪਣੇ ਵਤਨ ਨਾਲ, ਆਪਣੇ ਪਿੰਡ ਨਾਲ, ਆਪਣੇ ਪੰਜਾਬ ਨਾਲ ਪਿਆਰ ਵੱਧ ਰਿਹਾ। ਇਹ ਵੀ ਬੱਚਾ ਇਸ ਧਰਤੀ ਦੀ ਮਿਸਾਲ ਆ ਵੀ ਇੱਥੋਂ ਜੰਮਿਆ ਉੱਧਰ ਦਾ, ਪਲਿਆ ਇੱਥੋਂ ਤੇ ਵਾਪਸ ਫਿਰ ਆਪਣੀ ਧਰਤੀ 'ਚ ਮਿਲਣ ਆਇਆ। ਸਾਡੇ ਪਿੰਡ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਜੀ। ਮੇਰੀ ਪੂਰੀ ਫੈਮਿਲੀ ਬਾਹਰ ਆ। ਮੈਂ ਇੱਕ ਪੂਰੇ ਪਿੰਡ ਦੇ ਵਿੱਚ ਇੱਕ ਫੈਮਿਲੀ ਵਾਲਾ ਬੰਦਾ ਜਿਹਨੇ ਪਾਸਪੋਰਟ ਵੀ ਨਹੀਂ ਬਣਾਇਆ। ਮੇਰੇ ਬੱਚੇ ਇਸ ਧਰਤੀ 'ਤੇ ਇੱਥੇ ਹੀ ਕਾਮਯਾਬ ਹੋਏ। ਮੈਂ ਦੂਸਰੇ ਬੱਚਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਇੱਥੇ ਪੰਜਾਬ 'ਚ ਰਹਿ ਕੇ ਆਪਣਾ ਸਕਿੱਲ ਕਾਇਮ ਕਰੋ ਔਰ ਪੰਜਾਬ ਦਾ ਔਰ ਦੇਸ਼ ਦਾ ਨਾਮ ਰੋਸ਼ਨ ਕਰੋ। ਸਾਡੇ ਬਹੁਤ ਸਾਧਨ ਨੇ, ਸਾਡੇ ਕੋਲ ਕੁਦਰਤੀ ਸਾਧਨ ਵੀ ਬਹੁਤ ਨੇ। ਅਸੀਂ ਇੱਥੋਂ ਦੇ ਜੰਮਪਲ ਹਾਂ, ਇੱਥੋਂ ਦੇ ਮਾਲਕ ਹਾਂ। ਸੋ ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਪੰਜਾਬ ਨਾਲ, ਆਪਣੀ ਧਰਤੀ ਨਾਲ ਮੋਹ ਰੱਖੋ।
ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਮੀਤ ਸਿੰਘ ਸਿੱਧੂ ਹੈ ਜੀ। ਅਸੀਂ ਇਹਦੇ ਵਿੱਚ ਇੱਕ ਤਾਂ ਪਹਿਲਾਂ ਤਾਂ ਪਿੰਡ ਸਮੂਹ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਮਾਨ ਸਨਮਾਨ ਸਾਡੇ ਬੇਟੇ ਨੂੰ ਦਿੱਤਾ ਵਾ। ਪਰ ਬੇਟੇ ਨੇ ਮਿਹਨਤ ਬਹੁਤ ਕੀਤੀ ਜੀ। ਉਹ ਛੋਟਾ ਹੁੰਦਾ 3 ਸਾਲ ਦਾ ਸੀ ਜਦੋਂ ਇੱਥੇ ਇਸ ਪਿੰਡ ਵਿੱਚ ਆ ਗਿਆ, 3 ਮਹੀਨੇ ਦਾ ਸੀਗਾ ਜਦੋਂ ਇਸ ਪਿੰਡ ਵਿੱਚ ਆ ਗਿਆ ਸੀਗਾ। ਉਸ ਤੋਂ ਬਾਅਦ 5 ਸਾਲ ਰਹਿਣ ਤੋਂ ਬਾਅਦ ਉਹ ਫਿਰ ਦੁਬਾਰਾ ਉੱਥੇ ਹੀ ਆਸਟ੍ਰੇਲੀਆ ਦੇ ਵਿੱਚ ਗਿਆ। ਇੱਥੇ ਉਸ ਤੋਂ ਬਾਅਦ ਉਹਨੇ ਜਾ ਕੇ ਗੇਮ ਸ਼ੁਰੂ ਕੀਤੀ। ਗੇਮ ਸ਼ੁਰੂ ਕਰਨ ਨਾਲ ਉਹ ਹੌਲੀ ਹੌਲੀ ਗੇਮ ਵਧੀਆ ਕਰਦਾ ਰਿਹਾ, ਖੇਡਦਾ ਰਿਹਾ, ਵਧੀਆ ਖੇਡਦਾ ਰਿਹਾ। 8 ਸਾਲ ਬਾਅਦ, 8 ਸਾਲਾਂ ਦੇ ਵਿੱਚ ਉਹ ਦੋ ਵਾਰ ਕੈਪਟਨ ਬਣਿਆ ਉੱਥੇ ਟੀਮ ਦੇ ਵਿੱਚ, ਜਿੱਥੇ ਆਪਾਂ ਨੂੰ ਕੋਈ ਨਹੀਂ ਜਾਣਦਾ। ਉੱਥੇ ਸਾਰੇ ਟੋਟਲੀ ਸਾਰੇ ਗੋਰੇ ਜਾਂ ਕਾਲੇ ਹੋਰ ਕਮਿਊਨਿਟੀਆਂ ਦੇ ਖੇਡਦੇ ਆ, ਆਪਣਾ ਪੰਜਾਬੀ ਕੋਈ ਭਾਈਚਾਰਾ ਉੱਥੇ ਨਹੀਂ ਖੇਡਦਾ। ਅਤੇ ਇਹਨੇ ਬਹੁਤ ਵਧੀਆ ਗੇਮ ਕੀਤੀ ਹੈ ਅਤੇ ਉਹ ਗੇਮ ਦੇ ਮੁਕਾਮ ਹਾਸਲ ਕਰਨ ਨਾਲ ਹੀ ਅੱਜ ਇੱਥੇ ਪਿੰਡ ਵਿੱਚ ਆਏ ਹਾਂ। ਬਹੁਤ ਵਧੀਆ ਲੱਗ ਰਿਹਾ। ਬਹੁਤ ਪਰਿਵਾਰ ਇੱਥੇ ਸਾਡੇ ਪਿੰਡ ਨੂੰ ਨਗਰ ਨਿਵਾਸੀਆਂ ਨੇ ਬਹੁਤ ਮਾਨ ਸਨਮਾਨ ਦਿੱਤਾ ਵਾ ਅਤੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਕਿਹੜੀ ਗੇਮ 'ਚ ਮੁਕਾਮ ਹਾਸਲ ਕਰਕੇ ਅੱਜ ਪਹੁੰਚੇ ਹੈ?
ਇਹ ਹਾਂਜੀ ਫੁੱਟਬਾਲ ਖੇਡਦਾ, ਆਪਾਂ ਫੁੱਟਬਾਲ ਕਹਿ ਦਿੰਦੇ ਪਰ ਆਸਟ੍ਰੇਲੀਆ ਦੇ ਵਿੱਚ ਇਸ ਨੂੰ ਸੋਕਰ ਕਿਹਾ ਜਾਂਦਾ ਹੈ। ਇਹ 8 ਸਾਲ ਦਾ ਸੀ ਜਦੋਂ ਖੇਡਣ ਲੱਗਾ, ਅੱਜ 16 ਸਾਲ ਦਾ ਹੋ ਗਿਆ। ਇਹ 8 ਸਾਲ ਹੋ ਗਏ ਲਗਾਤਾਰ ਇੱਕ ਕਲੱਬ ਵਿੱਚ ਖੇਡਦੇ ਨੂੰ। ਉਹ ਕਲੱਬ 71 ਸਾਲ ਪੁਰਾਣੀ ਕਲੱਬ ਆ ਜਿਹਦੇ ਵਿੱਚ ਇਹ ਖੇਡ ਰਿਹਾ ਵਾ ਲਗਾਤਾਰ ਅਤੇ ਦੋ ਵਾਰੀ ਕੈਪਟਨ ਬਣਿਆ ਉਸ ਵਿੱਚ। ਉਹ ਇੱਥੇ ਮੇਰੇ ਵੱਡੇ ਭਾਈ ਸਾਹਿਬ ਸੀ, ਮਾਤਾ ਸੀ, ਭਾਬੀ, ਸਾਡੇ ਪਰਿਵਾਰ ਸੀ ਸਾਰਾ ਇੱਥੇ। ਉਹਨਾਂ ਨੇ ਬਹੁਤ ਪਰਵਰਿਸ਼ ਕੀਤੀ, ਬਹੁਤ ਸੰਭਾਲਿਆ ਉਹਨੂੰ ਬੱਚੇ ਨੂੰ। ਸਾਡੀਆਂ ਉੱਥੇ ਮਜਬੂਰੀਆਂ ਸੀ, ਦੋਨੇ ਜਾਣੇ ਸੀਗੇ ਅਤੇ ਵਾਈਫ ਮੇਰੀ ਸੀਗੀ ਸਟੂਡੈਂਟ ਅਤੇ ਮੈਂ ਕੰਮ ਕਰਦਾ ਸੀ, ਸਾਨੂੰ ਬੱਚਾ ਸਾਂਭਣਾ ਔਖਾ ਸੀਗਾ। ਇੱਥੇ ਪਿੱਛੇ ਪਰਿਵਾਰ ਸਾਰਿਆਂ ਨੇ, ਹੋਰ ਆਂਢੀ ਗੁਆਂਢੀ ਪਰਿਵਾਰ ਸਾਰਿਆਂ ਨੇ ਬਹੁਤ ਸਾਂਭਿਆ ਬੱਚਾ। ਉਹ 5 ਸਾਲ ਦਾ ਸੀ ਜਦੋਂ ਇੱਥੋਂ ਵਾਪਸ ਆਸਟ੍ਰੇਲੀਆ ਦੇ ਵਿੱਚ ਗਿਆ ਅਤੇ ਉਹਨੂੰ ਇਸ ਮਿੱਟੀ ਨਾਲ ਬਹੁਤ ਮੋਹ ਪਿਆਰ ਹੈ। ਉਹ ਜਾਣਦਾ ਸਾਰਿਆਂ ਨੂੰ, ਇੱਥੇ ਪਿਓਰ ਪੰਜਾਬੀ ਬੋਲਦਾ ਅਤੇ ਉਹ ਬੜਾ ਮਾਣ ਮਹਿਸੂਸ ਕਰਦਾ ਜਦੋਂ ਇੱਥੇ ਆਉਂਦਾ। ਇਸ ਕਰਕੇ ਉਹ ਦੁਬਾਰਾ ਫਿਰ ਵਾਪਸ ਇੱਥੇ ਆਇਆ ਅਤੇ ਅੱਗੇ ਵੀ ਉਹ ਆਊਗਾ ਅਤੇ ਆਪਣੀ ਖੇਡ ਵੀ ਜਾਰੀ ਰੱਖੂਗਾ। ਬਹੁਤ ਖੁਸ਼ੀ ਹੋਈ ਹੈ, ਬੜਾ ਮਾਣ ਸਨਮਾਨ ਮਿਲਿਆ। ਇਹ ਤਾਂ ਹੈ ਨਹੀਂ ਸੀਗੇ ਵੀ ਇੰਨੇ ਜੋਗੇ ਵੀ ਇੰਨਾ ਹੋਊਗਾ, ਇੰਨਾ ਪਰਿਵਾਰ ਨੂੰ ਸਾਰੇ ਨੂੰ, ਪਿੰਡ ਨਗਰ ਨਿਵਾਸੀਆਂ ਨੂੰ ਇੰਨਾ ਪਿਆਰ ਮਿਲੂਗਾ ਸਾਨੂੰ ਨਗਰ ਨਿਵਾਸੀਆਂ ਵੱਲੋਂ ਅਤੇ ਬਹੁਤ ਖੁਸ਼ੀ ਹੋ ਰਹੀ ਹੈ, ਬੜਾ ਮਨ ਖੁਸ਼ ਹੋਇਆ ਵਾ। ਪਰ ਉਹ ਬੱਚੇ ਦੀ ਖੇਡ ਦੇ ਸਦਕਾ ਹੀ ਹੈ। ਬੱਚਾ ਅੱਗੇ ਵੀ ਉਹ ਲਗਾਤਾਰ ਖੇਡ ਰਿਹਾ ਅਤੇ ਅੱਗੇ ਵੀ ਖੇਡੂਗਾ।
ਤੁਸੀਂ ਵੀ ਅੱਜ ਨਾਲ ਹੀ ਬੱਚੇ ਦੇ ਆਏ ਹੋ?
ਹਾਂਜੀ ਹਾਂ, ਅਸੀਂ ਨਾਲ ਹੀ ਹਾਂ ਜੀ, ਸਾਰਾ ਪਰਿਵਾਰ ਨਾਲ ਆਏ ਹਾਂ। ਮੇਰੀ ਵਾਈਫ ਆ ਅਤੇ ਮੇਰੀ ਬੇਟੀ ਹੈ ਅਤੇ ਮੈਂ, ਅਸੀਂ ਚਾਰੇ ਜਾਣੇ ਵਾਪਸ ਆਏ ਹਾਂ ਜੀ। ਹਾਂਜੀ, ਅਸੀਂ ਜ਼ਮੀਨਾਂ ਵੇਚ ਕੇ ਉੱਥੇ ਜਾ ਰਹੇ ਹਾਂ, ਪਰ ਉੱਥੇ ਜਾ ਕੇ ਲੱਗਦਾ ਵੀ ਨਹੀਂ, ਸਾਨੂੰ ਵਾਪਸ ਆਪਣੇ ਜੁੜਨਾ ਚਾਹੀਦਾ, ਪਿੱਛੇ ਵਾਪਸ ਜਾਣਾ ਚਾਹੀਦਾ। ਹਾਂ, ਜਿਸ ਪਰਿਵਾਰ ਦੇ ਕੋਈ ਪਰਿਵਾਰ ਦੇ ਵਿੱਚ ਤੰਗੀ ਹੈਗੀ ਹੈ, ਜਿੰਨਾ ਕੁ ਆਪਦਾ ਕਰ ਸਕਦਾ ਉਹ ਬੱਚਾ ਜਾਵੇ ਜ਼ਰੂਰ, ਪਰ ਜਿਹੜੇ ਪਰਿਵਾਰ ਦੇ ਸਰਦੇ ਵਰਦੇ ਜਾ ਰਹੇ ਆ, ਉਹਨਾਂ ਨੂੰ ਲੱਗਦਾ ਉੱਥੇ ਜਾ ਕੇ, ਸਾਨੂੰ ਵੀ ਲੱਗਦਾ ਵੀ ਉਹ ਨਾ ਆਉਣ, ਆਉਣ ਜ਼ਰੂਰ, ਪਰ ਆਪਣਾ ਮਿੱਟੀ ਨਾਲ ਵੀ ਜੁੜੇ ਰਹਿਣ। ਸਾਨੂੰ ਵੀ ਉੱਥੋਂ ਲੱਗਦਾ ਵੀ ਅਸੀਂ ਵਾਪਸ ਜਾਈਏ, ਪਰ ਅਸੀਂ ਉੱਥੇ ਇੰਨੇ ਖੁੱਭ ਚੁੱਕੇ ਹਾਂ, ਸਾਨੂੰ ਲੱਗਦਾ ਵਾਪਸ ਆਉਣਾ ਔਖਾ ਲੱਗ ਰਿਹਾ ਵਾ। ਇੱਥੇ ਬੱਚੇ ਉੱਥੇ ਜੁੜ ਚੁੱਕੇ, ਖੇਡਣਾ, ਪੜ੍ਹਾਈ ਕਰ ਰਹੇ ਆ ਅਤੇ ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਇੱਥੇ ਵਾਪਸ ਆਉਣ ਦੀ, ਜਿੰਨਾ ਕੁ ਜਿੰਨੀ ਹੋ ਸਕੇ ਅਸੀਂ ਕਰਾਂਗੇ ਕੋਸ਼ਿਸ਼ ਇੱਕ ਵਾਰੀ। ਉਹਨਾਂ ਦੀ ਸੋਚ ਹੈਗੀ ਆਪਣੀ ਜਿਹੜੀ ਇੰਡੀਆ ਦੀ ਸੋਕਰ ਜਾਂ ਫੁੱਟਬਾਲ ਟੀਮ ਆ, ਬਹੁਤ ਵਧੀਆ ਟੀਮ ਆ, ਬਹੁਤ ਵਧੀਆ ਮੁਕਾਮ ਹਾਸਲ ਕਰਦੀ ਹੈ। ਇਹਦੇ ਦਿਮਾਗ ਦੇ ਵਿੱਚ ਹੈਗਾ ਵੀ ਮੈਂ ਆਪਣੇ ਪਿੰਡ ਜਾਵਾਂ, ਪਿੰਡ ਜਾ ਕੇ ਉੱਥੇ ਗੇਮ ਖੇਡਾਂ ਅਤੇ ਆਪਣੀ ਇੰਡੀਆ ਦੀ ਨੂੰ ਵੱਲੋਂ ਖੇਡਾਂ, ਇੰਡੀਆ ਦੀ ਟੀਮ ਵੱਲੋਂ ਖੇਡਣ ਦਾ ਵੀ ਉਹਨੂੰ ਹੈਗਾ ਵੀ ਮੈਂ ਆਪਣੀ ਟੀਮ ਵੱਲੋਂ ਖੇਡਾਂ, ਇੰਡੀਆ ਵੱਲੋਂ ਖੇਡਾਂ। ਅਤੇ ਬਹੁਤ ਵਧੀਆ ਲੱਗ ਰਿਹਾ ਇੱਥੇ ਪਿੰਡ ਆਉਣ ਦੇ ਨਾਲ ਅਤੇ ਬੱਚਾ ਇੱਥੇ ਜੁੜਿਆ ਹੋਇਆ ਵਾ ਅਤੇ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਅੱਗੇ ਵੀ ਉੱਥੋਂ ਥੋੜ੍ਹਾ ਹੋਰ ਮੁਕਾਮ ਹਾਸਲ ਕਰ ਲਵੇ, ਜਿਸ ਨਾਲ ਉਹਨੂੰ ਇਸ ਦੀ ਇੰਡੀਆ ਦੇ ਵਿੱਚ ਟੀਮ ਦੇ ਵਿੱਚ ਸਿਲੈਕਟ ਹੋਣਾ ਈਜ਼ੀ ਹੋ ਜਾਵੇ ਅਤੇ ਉਸ ਹਿਸਾਬ ਨਾਲ ਅਸੀਂ ਇੱਥੇ ਫਿਰ ਵਾਪਸ ਕੋਸ਼ਿਸ਼ ਕਰਾਂਗੇ ਵਾਪਸ ਆਉਣ ਦੀ।
ਮੇਰਾ ਨਾਂ ਰਮਨਜੀਤ ਕੌਰ ਹੈ, ਮੈਂ ਪਿੰਡ ਇੰਦਰਗੜ੍ਹ ਦੀ ਵਸਨੀਕ ਹਾਂ। ਉਹ ਅੱਜ ਮੇਰਾ ਵੈਸੇ ਵੀਰ ਆ ਲੱਗਦਾ ਵਾ ਅਤੇ ਅੱਜ ਉਹ ਇੰਟਰਨੈਸ਼ਨਲ ਖੇਡ ਕੇ, ਇੰਟਰਨੈਸ਼ਨਲ ਪੱਧਰ 'ਤੇ ਖੇਡ ਕੇ ਆਇਆ ਵਾ। ਕੋਈ ਪੰਜਾਬ ਤੋਂ ਬਾਹਰ ਕੋਈ ਇੱਥੇ ਆਉਂਦਾ ਵਾ, ਨਹੀਂ ਤਾਂ ਅੱਜ ਕੱਲ੍ਹ ਲੋਕ ਪੰਜਾਬ ਦੇ ਹੀ ਇੰਟਰਨੈਸ਼ਨਲ ਲੈਵਲ 'ਤੇ ਬਾਹਰ ਹੀ ਜਾ ਕੇ ਖੇਡਦੇ ਰਹਿੰਦੇ ਆ। ਆਮ ਤੌਰ 'ਤੇ ਕੋਈ ਬਾਹਰੋਂ ਖੇਡ ਕੇ ਇੱਧਰ ਪੰਜਾਬ ਪੱਧਰ 'ਤੇ ਕੋਈ ਆਉਂਦਾ ਵਾ ਮੁੜ ਕੇ ਇਸ ਧਰਤੀ 'ਤੇ, ਕਿਉਂਕਿ ਇਸ ਮਿੱਟੀ ਨਾਲ ਜਦੋਂ ਮੋਹ ਪੈ ਜਾਂਦਾ ਤਾਂ ਉਹ ਕਦੇ ਵੀ ਕੋਈ ਭੁੱਲ ਨਹੀਂ ਸਕਦਾ ਜਿਸ ਦਾ ਇਸ ਮਿੱਟੀ 'ਤੇ ਜਨਮ ਹੋਇਆ ਹੋਵੇ। ਜਿਹਦਾ ਜਨਮ ਇਸ ਮਿੱਟੀ 'ਤੇ ਹੋਇਆ ਹੋਵੇ, ਪੰਜਾਬ ਦਾ ਰਹਿਣ ਵਾਲਾ ਹੋਵੇ, ਉਸਦਾ ਇਸ ਮਿੱਟੀ ਤੋਂ ਮੋਹ ਕਦੇ ਨਹੀਂ ਟੁੱਟਦਾ, ਭਾਵੇਂ ਸਾਰੀ ਜ਼ਿੰਦਗੀ ਬੀਤ ਜਾਵੇ।
ਕਿੰਨੀ ਖੁਸ਼ੀ ਹੋ ਰਹੀ ਹੈ?
ਸਾਨੂੰ ਬਹੁਤ ਜ਼ਿਆਦਾ ਹੀ ਖੁਸ਼ੀ ਹੈ, ਸਾਡੇ ਸਾਰੇ ਪਿੰਡ ਨੂੰ ਹੀ ਬਹੁਤ ਜ਼ਿਆਦਾ ਮਾਣ ਅਤੇ ਬਹੁਤ ਜ਼ਿਆਦਾ ਖੁਸ਼ੀ ਆ।
ਕੀ ਸੁਨੇਹਾ ਕੀ ਦੇ ਰਹੇ ਹੋ?
ਕਿਉਂਕਿ ਸਾਨੂੰ ਇਹ ਸੁਨੇਹਾ ਮਿਲ ਰਿਹਾ ਇਸ ਤੋਂ ਕਿ ਸਾਨੂੰ ਹਮੇਸ਼ਾ ਆਪਦੀ ਪੰਜਾਬ ਦੀ ਮਿੱਟੀ ਦੀ ਧਰਤੀ ਨਾਲ ਮੋਹ ਰੱਖਣਾ ਚਾਹੀਦਾ ਹੈ, ਭਾਵੇਂ ਅਸੀਂ ਜਿੱਥੇ ਮਰਜ਼ੀ ਵਿਦੇਸ਼ਾਂ 'ਚ ਭਾਵੇਂ ਰਹਿ ਰਹੇ ਹਾਂ।
ਮੇਰਾ ਨਾਮ ਸਰਦਾਰ ਗੁਰਮੇਲ ਸਿੰਘ ਸਿੱਧੂ ਹੈ। ਮੈਂ ਇੰਦਰਗੜ੍ਹ ਪਿੰਡ ਦਾ ਵਸਨੀਕ ਹਾਂ, ਜ਼ਿਲ੍ਹਾ ਮੋਗਾ ਹੈ ਸਾਡਾ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਸਾਡੇ ਚਾਚਾ ਜੀ ਦਾ ਪੋਤਰਾ ਹੈ ਇਹ ਤੇ ਸਾਡੇ ਛੋਟੇ ਭਰਾ ਸਰਦਾਰ ਗੁਰਮੀਤ ਸਿੰਘ ਸਿੱਧੂ ਦਾ ਬੇਟਾ ਹੈ ਅਭਿਜੋਤ ਸਿੰਘ ਸਿੱਧੂ। ਬੜੀ ਖੁਸ਼ੀ ਹੋ ਰਹੀ ਹੈ। ਸੋ ਬੱਚੇ ਨੇ ਆਪਣਾ ਜਿਹੜਾ ਜ਼ਿੰਦਗੀ ਦੇ ਕੁਝ ਸਾਲ 3 ਮਹੀਨਿਆਂ ਤੋਂ ਲੈ ਕੇ 8 ਸਾਲ ਦੀ ਉਮਰ ਤੱਕ ਇੰਨਾ ਸਮਾਂ ਇੱਥੇ ਸਾਡੇ ਪਿੰਡ ਦੇ ਵਿੱਚ ਰਹਿ ਕੇ ਬਚਪਨ ਆਪਣਾ ਗੁਜ਼ਾਰਿਆ। ਉਸ ਤੋਂ ਬਾਅਦ ਇਹ ਆਪਣੇ ਮਾਤਾ ਪਿਤਾ ਦੇ ਨਾਲ ਆਸਟ੍ਰੇਲੀਆ ਗਿਆ, ਉੱਥੇ ਜਾ ਕੇ ਪੜ੍ਹਾਈ ਸ਼ੁਰੂ ਕੀਤੀ, ਨਾਲ ਨਾਲ ਗੇਮਾਂ ਸ਼ੁਰੂ ਕੀਤੀਆਂ, ਸਟੱਡੀ ਦੇ ਨਾਲ ਗੇਮ ਕਰਦਾ ਰਿਹਾ ਤੇ ਗੇਮ ਦੇ ਵਿੱਚ ਇਸ ਦਾ ਇੰਨਾ ਮਨ ਟਿਕਿਆ ਕਿ ਫੁੱਟਬਾਲ ਦੀ ਟੀਮ ਦਾ ਇਹ ਕਪਤਾਨ ਬਣਿਆ। ਲਗਾਤਾਰ 5 ਵਾਰ ਕਪਤਾਨ ਬਣ ਚੁੱਕਿਆ ਹੈ। ਇਸੇ ਤਰ੍ਹਾਂ ਸਿੱਖ ਵਰਲਡ ਦੀ ਟੀਮ ਦੇ ਵਿੱਚ ਸਿਡਨੀ ਦੇ ਵਿੱਚ ਵੀ ਇਸ ਨੇ ਸਿੱਖ ਵਰਲਡ ਟੀਮ ਦੇ ਵਿੱਚ ਫੁੱਟਬਾਲ ਦੀ ਗੇਮ ਖੇਡੀ ਹੈ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਡੇ ਸਾਰੇ ਪਰਿਵਾਰ ਨੂੰ ਖੁਸ਼ੀ ਹੈ ਕਿ ਸਾਡਾ ਬੱਚਾ ਸਭ ਤੋਂ ਪਹਿਲਾਂ ਤਾਂ ਸਿੱਖੀ ਸਰੂਪ ਦੇ ਵਿੱਚ ਹੈ ਤੇ ਦੂਸਰਾ ਸਾਡੀ ਇਸ ਜਿਹੜੀ ਸਾਡੇ ਪੁਰਖਿਆਂ ਦੀ ਧਰਤੀ ਹੈ, ਇਸ ਦੇ ਨਾਲ ਸਾਡੇ ਬੱਚੇ ਦਾ ਮੋਹ ਹੈ। ਦੇਖੋ ਜੀ, ਸਾਡੀ ਜਿਹੜੀ ਇਹ ਪੰਜਾਬ ਦੇਸ਼ ਦੀ ਧਰਤੀ ਹੈ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਨੂੰ ਕਦੇ ਵੀ ਇਸ ਨੂੰ ਛੱਡਣਾ ਨਹੀਂ ਚਾਹੀਦਾ। ਇਹ ਸਾਡੀ ਜਨਮ ਭੂਮੀ ਸਾਡੇ ਵੱਡੇ ਕਰਮ ਕਰਕੇ ਮਿਲੀ ਹੈ ਸਾਨੂੰ। ਬਾਹਰ ਕਿਰਤ ਕਮਾਈ ਕਰਨ ਵਾਸਤੇ, ਆਪਣੇ ਪਰਿਵਾਰ ਨੂੰ ਉੱਚਾ ਚੁੱਕਣ ਵਾਸਤੇ ਵਿਦੇਸ਼ ਵਿੱਚ ਜਾਣਾ ਕੋਈ ਮਾੜੀ ਗੱਲ ਨਹੀਂ ਹੈ। ਉੱਥੇ ਆਪਣਾ ਕੰਮ ਕਰੋ, ਕਮਾਈ ਕਰੋ ਤੇ ਵਾਪਸ ਆਪਣੇ ਵਤਨ ਦੇ ਨਾਲ ਜ਼ਰੂਰ ਜੁੜ ਕੇ ਰਹੋ।